ਕੀ ਹਾਲ ਚਾਲ ਹੈ?
ਠੀਕ ਠਾਕ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਅੱਛਾ ਜੀ ਬੋਪਰਾ ਸਾਹਿਬ, ਆਪਾਂ ਇੱਕ ਜਾਣਕਾਰੀ ਲੈਣੀ ਹੈ ਤੁਹਾਡੇ ਤੋਂ।
ਹਾਂਜੀ, ਬਿਲਕੁਲ।
ਜਿੱਦਾਂ ਹੁਣ ਸਨੋ ਪੈ ਰਹੀ ਹੈ ਬਾਹਰ ਕਨੇਡਾ ਦੇ ਵਿੱਚ, ਹੋਰ ਦੇਸ਼ਾਂ ਦੇ ਵਿੱਚ ਵੀ, ਜਿੱਦਾਂ ਇੱਕ ਹੁਣ ਖਬਰ ਮਿਲੀ ਸੀ ਆਪਾਂ ਨੂੰ ਸੁਣਨ ਨੂੰ ਕਿ ਕੋਈ ਬੱਚਾ ਗੱਡੀ ਦੇ ਵਿੱਚ ਸੀਗਾ, ਉਹ ਕੁਛ ਕੁ ਟਾਈਮ ਦੇ ਵਿੱਚ ਹੀ ਉਹਨੂੰ ਬਹੁਤ ਮਤਲਬ ਜਿੱਦਾਂ ਕਹਿੰਦੇ ਹੋ ਵੀ ਉਂਗਲੀਆਂ ਵਗੈਰਾ, ਉਹਦੇ ਪੈਰ ਵਗੈਰਾ ਸੁੰਨ ਹੋ ਗਏ ਸੀਗੇ।
ਹਾਂਜੀ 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 ਹਾਂਜੀ। ਅੱਛਾ ਜੀ,
ਵੀ ਉਹਦੇ ਬਾਰੇ ਤੁਹਾਡੇ ਕੋਲ ਕੀ ਜਾਣਕਾਰੀ ਹੈ, ਕੋਈ ਦੱਸ ਸਕਦੇ ਹੋ ਵੀ ਕਿਵੇਂ ਰਹਿਣ ਬੱਚੇ ਬਾਈ ਦੀ ਵੇ ਜੇ ਗੱਡੀ ਦੇ ਵਿੱਚ ਰਹਿਣਾ ਵੀ ਪੈਂਦਾ?
ਅੱਛਾ। ਵੀ ਸਨੋ ਸਟਾਰਮ ਦੇ ਵਿੱਚ ਕਿਹੜੀਆਂ ਕਿਹੜੀਆਂ ਗੱਲਾਂ ਧਿਆਨ।
ਹਾਂਜੀ, ਹਾਂ,
ਇਸ ਤੋਂ ਪਹਿਲਾਂ ਮੈਂ ਸਾਰੇ ਆਪਣੇ ਵੀਰਾਂ ਨੂੰ ਇਹ ਜਾਣਕਾਰੀ ਦੇਣਾ ਚਾਹੁੰਦਾ ਜੋ ਆਪਣੇ Awaaz 7 ਦੇ ਨਾਲ ਜੁੜੇ ਹੋਏ ਨੇ ਕਿ ਜੱਗੀ ਜੀ ਦੇ ਬਾਰੇ ਤੁਸੀਂ ਆਮ ਕਮੈਂਟ ਕਰਦੇ ਰਹਿੰਦੇ ਹੋ ਕਿ ਇਹ ਬੜੇ ਸੁਲਝੇ ਹੋਏ ਪੜ੍ਹੇ ਲਿਖੇ ਇਨਸਾਨ ਜਾਪਦੇ ਨੇ, ਕਿ ਇਹਨਾਂ ਦੇ ਜਿਹੜੇ ਕੁਐਸਚਨ ਹੁੰਦੇ ਨੇ ਜਾਂ ਗੱਲ ਕਰਨ ਦੀ ਜਿਹੜੀ ਸ਼ੈਲੀ ਹੈ ਉਹ ਬੜੀ ਉੱਤਮ ਹੈ। ਤੇ ਬੜਾ ਧੰਨਵਾਦ ਤੁਹਾਡਾ ਇਸ ਤਰ੍ਹਾਂ ਦਾ ਕਮੈਂਟ ਕਰਦਿਆਂ।
ਬਹੁਤ ਬਹੁਤ ਮਿਹਰਬਾਨੀ।
ਪਰ ਮੈਂ ਦੱਸਣਾ ਚਾਹੁੰਦਾ ਜੱਗੀ ਜੀ ਆਪਣੇ ਬੜੇ ਮਿਹਨਤੀ ਨੇ, ਇਹ ਟਰੱਕ ਚਲਾਉਂਦੇ ਨੇ ਅੱਡ ਅੱਡ ਦੇਸ਼ਾਂ 'ਚ, ਇਹਨਾਂ ਨੇ ਦੁਬਈ ਵੀ ਚਲਾਇਆ, ਇੱਥੇ ਵੀ ਚਲਾਇਆ, ਜਿਸ ਤਰੀਕੇ ਨਾਲ ਤੁਸੀਂ ਪਹਿਲਾਂ ਇਹਨਾਂ ਦੀਆਂ ਵੀਡੀਓ ਦੇਖੀਆਂ ਨੇ। ਤੇ ਨਾਲ ਇਹਨਾਂ ਨੇ ਆਪਣੇ ਬੱਚੇ ਵੀ ਬੜੇ ਮਿਹਨਤ ਨਾਲ ਪਬਲਿਕ ਸਕੂਲਾਂ 'ਤੇ ਕਨਵੈਂਟ ਸਕੂਲਾਂ ਵਿੱਚ ਪੜ੍ਹਾਏ ਤੇ ਫਿਰ ਉਹ ਪੜ੍ਹ ਕੇ ਬਾਹਰ ਕਨੇਡਾ ਵਿੱਚ ਗਏ ਤੇ ਬੜੀ ਮਿਹਨਤ ਦੇ ਨਾਲ ਉੱਥੇ ਆਪਣਾ ਕੰਮ ਕਰ ਰਹੇ ਨੇ। ਹਾਂਜੀ ਜੱਗੀ ਜੀ, ਇਹ ਜਿਹੜਾ ਤੁਸੀਂ ਪ੍ਰਸ਼ਨ ਉਠਾਇਆ ਅੱਜ ਕਿ ਉੱਥੇ ਕਨੇਡਾ ਦੇ ਵਿੱਚ ਜਿਹੜੇ ਸਨੋ ਹੁੰਦੀ ਹੈ, ਸਟਾਰਮ ਆਉਂਦਾ, ਉਸ ਦੇ ਵਿੱਚ ਜਦੋਂ ਕਾਰ ਕਿਤੇ ਅਣਜਾਣੇ ਏਰੀਏ 'ਚ ਫਸ ਜਾਵੇ ਤਾਂ ਬੜਾ ਭਿਆਨਕ ਨਤੀਜੇ ਨਿਕਲਦੇ ਨੇ।
ਹਾਂਜੀ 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 ਹਾਂਜੀ, ਨਿਕਲਦੇ ਨੇ। ਹਾਂਜੀ
ਕਿਉਂਕਿ ਜਦੋਂ ਅਸੀਂ ਇੱਥੋਂ ਬਾਹਰਲੇ ਦੇਸ਼ 'ਚ ਜਾਂਦੇ ਹਾਂ, ਉੱਥੇ ਸਾਨੂੰ ਇੰਨੇ ਬਿਜ਼ੀ ਹੁੰਦੇ ਹਾਂ, ਤਾਂ ਆਮ ਤੌਰ 'ਤੇ ਜਿਹੜਾ ਉੱਥੇ ਦਾ ਮੀਡੀਆ, ਜਿਹੜਾ ਸੋਸ਼ਲ ਮੀਡੀਆ, ਵੈਸੇ ਉਹਨੂੰ ਜਾਣਕਾਰੀ ਦੇਣੀ ਚਾਹੀਦੀ ਹੈ।
ਹਾਂਜੀ ਹਾਂਜੀ ਹਾਂਜੀ,
ਸਾਡੇ ਜਿਹੜੇ ਕਮਿਊਨਿਟੀ ਸੈਂਟਰ ਨੇ ਜਾਂ ਗੁਰਦੁਆਰੇ ਨੇ ਜਾਂ ਸਾਡੇ ਜੋ ਵੀ ਜਿਹੜੇ ਸਾਧਨ ਨੇ, ਉਹਨਾਂ ਨੂੰ ਸਾਰਿਆਂ ਨੂੰ ਜਿਹੜੀ ਅੱਜ ਆਪਾਂ ਜਾਣਕਾਰੀ ਬਾਰੇ ਗੱਲ ਕਰਦੇ ਹਾਂ ਉਹ ਦੇਣੀ ਚਾਹੀਦੀ ਹੈ।
ਸਾਧਨ ਨੇ ਮਤਲਬ ਉਹਨਾਂ ਨੂੰ। ਹਾਂਜੀ
ਇਹ ਜਿੰਨੇ ਵੀ ਮਾਂ-ਬਾਪ ਨੇ ਆਪਣੇ ਬੱਚਿਆਂ ਤੱਕ ਇਹ ਚੀਜ਼ ਨੂੰ ਤੁਸੀਂ ਹੋਰ ਵੀ ਵੀਡੀਓ ਦੇਖ ਕੇ ਇਸ ਬਾਰੇ ਦੱਸ ਸਕਦੇ ਹੋ ਕਿ ਸਨੋ ਸਟਾਰਮ ਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਕਰਨਾ ਚਾਹੀਦਾ ਜਿਹਦੇ ਨਾਲ ਜਾਨ ਨੂੰ ਖਤਰਾ ਨਾ ਬਣੇ ਜਾਂ ਕਿਸੇ ਅੰਗ ਪੈਰ ਨੂੰ ਖਤਰਾ ਨਾ ਬਣੇ।
ਹਾਂਜੀ, ਖਤਰਾ ਨਾ ਬਣੇ। ਹਾਂਜੀ
ਹਾਂਜੀ, ਦੇਖੋ, ਪਹਿਲੀ ਗੱਲ ਤਾਂ ਇਹ ਹੈ ਜੀ ਵੀ ਜਦੋਂ ਅਸੀਂ ਕਾਰ ਦੇ ਵਿੱਚ ਹੁੰਦੇ ਹਾਂ, ਅਚਾਨਕ ਜਿਵੇਂ ਆਪਣੇ ਇੱਕ ਬਹੁਤ ਜ਼ਿਆਦਾ ਕਈ ਵਾਰੀ ਮੀਂਹ ਆ ਜਾਂਦਾ, ਉਸੇ ਤਰੀਕੇ ਨਾਲ ਉੱਥੇ ਸਨੋ ਆ ਜਾਂਦਾ, ਦਾ ਸਟਾਰਮ ਆ ਜਾਂਦਾ।
ਹਾਂਜੀ ਹਾਂਜੀ ਹਾਂਜੀ। ਸਨੋ ਆ ਜਾਂਦੀ ਹੈ। ਹਾਂਜੀ।
ਅਸੀਂ ਕਿਸੇ ਹਾਈਵੇ ਤੋਂ ਅਣਜਾਣ ਰੋਡ ਦੇ ਉੱਤੇ ਹਾਂ, ਠੀਕ ਹੈ, ਜਾਂ ਰਾਤ ਨੂੰ ਅਸੀਂ ਹਾਈਵੇ ਦੇ ਉੱਤੇ ਹਾਂ, ਸਾਡੀ ਗੱਡੀ ਸਕਿੱਡ ਕਰ ਗਈ ਜਾਂ ਅਸੀਂ ਉੱਥੇ ਸਨੋ ਸਟਾਰਮ ਦੇ ਵਿੱਚ ਫਸ ਗਏ।
ਹਾਂਜੀ। ਹਾਂਜੀ। ਹੂੰ। ਫਸ ਗਏ, ਹਾਂਜੀ।
ਆਮ ਤੌਰ ਤੇ ਸਾਨੂੰ ਇਹ ਹੁੰਦਾ ਕਿ ਸਾਡੀ ਗੱਡੀ ਦੇ ਵਿੱਚ ਬਹੁਤ ਗੈਸ ਹੈ, ਅਸੀਂ ਸਰਵਾਈਵ ਕਰ ਜਾਂਗੇ, ਠੀਕ ਹੈ, ਤੇ ਸਾਡੀ ਗੱਡੀ ਸਾਨੂੰ ਠੰਡ ਤੋਂ ਬਚਾ ਲੂਗੀ।
ਹੂੰ। ਹੂੰ। ਬਚਾ ਲੂਗੀ।
ਨਹੀਂ, ਇਹ ਟੋਟਲੀ ਗਲਤ ਧਾਰਨਾ। ਜਿਹੜੀ ਕਾਰ ਹੈ ਉਹ ਜਿਹੜਾ ਆਪਣੇ ਫਰਿੱਜ ਦਾ ਨਾ ਫਰੀਜਰੇਟਰ ਹੁੰਦਾ, ਉਹਦੇ ਨਾਲੋਂ ਵੀ ਖਤਰਨਾਕ ਹੈ, ਕਿਉਂਕਿ ਕਾਰ ਲੋਹੇ ਦੀ ਬਣੀ ਹੋਈ ਹੈ।
ਹਾਂਜੀ। ਹਾਂਜੀ। ਹਾਂਜੀ।
ਜਦੋਂ ਸਨੋ ਸਟਾਰਮ ਆਉਂਦਾ, ਤੇਜ਼ ਹਵਾ ਚੱਲਦੀ ਹੈ, ਕਾਰ ਓਨਾ ਚਿਰ ਹੀ ਤੁਹਾਨੂੰ ਗਰਮ ਕਰਦੀ ਹੈ ਜਿੰਨਾ ਚਿਰ ਉਹਦਾ ਇੰਜਣ ਚੱਲਦਾ, ਠੀਕ ਹੈ।
ਇੰਜਣ ਚੱਲਦਾ। ਹਾਂਜੀ।
ਕਈ ਵਾਰ ਸਾਡੇ ਕੋਲ ਤੇਲ ਦੀ ਮਾਤਰਾ ਵੀ ਘੱਟ ਹੁੰਦੀ ਹੈ, ਠੀਕ ਹੈ, ਤੇ ਕਈ ਵਾਰ ਅਸੀਂ ਤੇਲ ਦੀ ਮਾਤਰਾ ਨੂੰ ਬਚਾਉਣ ਦੇ ਲਈ ਕਾਰ ਨੂੰ ਬੰਦ ਕਰ ਲੈਂਦੇ ਹਾਂ, ਠੀਕ ਹੈ, ਤੇ ਉਸ ਸਮੇਂ ਜ਼ਿਆਦਾ ਫਰੀਜ਼ਿੰਗ ਟੈਂਪਰੇਚਰ ਹੋਣ ਕਾਰਨ ਕਾਰ ਦੁਬਾਰਾ ਸਟਾਰਟ ਵੀ ਨਹੀਂ ਹੁੰਦੀ।
ਘੱਟ ਹੁੰਦੀ ਹੈ। ਹੂੰ। ਬੰਦ ਕਰ ਲੈਂਦੇ ਹਾਂ। ਹਾਂਜੀ। ਨਹੀਂ ਹੁੰਦੀ।
ਤੇ ਹੁਣ ਇੱਥੇ ਆ ਜਾਂਦਾ ਕਿ ਸਾਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਜਿਹਦੇ ਨਾਲ ਅਸੀਂ ਇਹੋ ਜਿਹੇ ਕਿਸੇ ਪ੍ਰੋਬਲਮ 'ਚ ਫਸ ਗਏ ਤਾਂ ਉੱਥੇ ਅਸੀਂ ਕਿਵੇਂ ਆਪਦਾ ਬਚਾਅ ਕਰੀਏ।
ਧਿਆਨ ਰੱਖਣਾ ਪਊਗਾ।
ਮੈਂ ਪਹਿਲੀ ਗੱਲ ਤਾਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਜੱਗੀ ਜੀ ਕਿ ਸਿਰਫ ਤੁਹਾਡੇ ਕੋਲ 15 ਮਿੰਟ ਨੇ ਜੀ, 15 ਤੋਂ 20 ਮਿੰਟ।
ਹਾਂਜੀ ਹਾਂਜੀ। ਹਾਂਜੀ।
ਜੇ ਤੁਹਾਡੀ ਕਾਰ ਬੰਦ ਹੋ ਗਈ, ਠੀਕ ਹੈ, ਤੁਹਾਡੇ ਕੋਲ ਹੀਟ ਹੈ ਨਹੀਂ, ਤਾਂ ਤੁਹਾਡੇ ਕੋਲ 15-20 ਮਿੰਟ ਦੇ ਵਿੱਚ ਤੁਸੀਂ ਫਰੀਜ਼ ਟੂ ਡੈਥ ਹੋ ਸਕਦੇ ਹੋ ਜਾਂ ਤੁਹਾਡੇ ਅੰਗ ਪੈਰ ਮਰਨੇ ਸ਼ੁਰੂ ਹੋ ਜਾਂਦੇ ਨੇ।
ਹਾਂਜੀ। ਹਾਂਜੀ। ਹਾਂਜੀ।
ਇਸ ਲਈ ਸਾਡੇ ਕੋਲ 5-6 ਚੀਜ਼ਾਂ, ਜੇ ਅਸੀਂ ਕਨੇਡਾ 'ਚ ਰਹਿਣਾ, ਜਿਹੜੇ ਸਾਡੇ ਬੱਚੇ ਰਹਿੰਦੇ ਨੇ, ਤਾਂ ਉਹਨਾਂ ਦੇ ਕੋਲ ਕਾਰ ਦੇ ਵਿੱਚ ਹਮੇਸ਼ਾ ਹੋਣੀਆਂ ਚਾਹੀਦੀਆਂ ਨੇ।
ਹਾਂਜੀ। ਹਾਂਜੀ।
ਜਿਵੇਂ ਆਪਾਂ ਇੱਥੇ ਪੰਜਾਬ ਦੇ ਵਿੱਚ ਖੇਤਾਂ ਦੇ ਵਿੱਚ ਜਦੋਂ ਜਾਂਦੇ ਹਾਂ ਤਾਂ ਆਪਣੇ ਕੋਲ ਸੋਟੀ ਹੁੰਦੀ ਹੈ ਜੀ, ਸੱਪ ਨੂੰ ਟਾਰਚ ਹੁੰਦੀ ਹੈ ਸੱਪ ਸਲੂੰਡੀ ਤੋਂ ਬਚਣ ਲਈ, ਠੀਕ ਹੈ।
ਹਾਂਜੀ। ਹਾਂਜੀ। ਬਚਣ ਲਈ।
ਜਾਂ ਮੋਟਰਾਂ ਚਲਾਉਂਦੇ ਹਾਂ ਅਸੀਂ, ਆਪਦੇ ਕੋਲ ਰਬੜ ਰੱਖਦੇ ਹਾਂ, ਠੀਕ ਹੈ। ਉੱਥੇ ਕਾਰ ਦੇ ਵਿੱਚ 4-5 ਚੀਜ਼ਾਂ ਦੀ ਅਤੀ ਜ਼ਰੂਰਤ ਹੈ,
ਜਿਨ੍ਹਾਂ ਨਾਲ ਸੇਫਟੀ ਹੋ ਸਕਦੀ ਹੈ।
ਸੇਫਟੀ ਹੋ ਸਕਦੀ ਹੈ। ਪਹਿਲੀ ਤਾਂ ਇੱਕ ਤੁਹਾਡੀ ਕਾਰ ਦੇ ਵਿੱਚ ਜਿਹੜਾ ਪਹਿਲੀ ਚੀਜ਼ ਹੈ, ਤੁਹਾਡੀ ਕਾਰ ਦੇ ਵਿੱਚ ਇੱਕ ਬਲੈਂਕਟ ਹੋਣਾ ਚਾਹੀਦਾ, ਠੀਕ ਹੈ।
ਠੀਕ ਹੈ ਜੀ।
ਆਮ ਤੌਰ 'ਤੇ ਅਸੀਂ ਜਿਹੜੇ ਸਾਡੇ ਦੇਖੋ ਬੱਚੇ ਨੇ, ਪੈਸੇ ਦੀ ਪ੍ਰੋਬਲਮ ਹੁੰਦੀ ਹੈ, ਉਹ ਉੱਥੇ ਜਿਹੜਾ ਇਹ ਬਲੈਂਕਟ ਹੈ ਨਾ, ਉਹ ਆਮ ਸਟੋਰਾਂ 'ਚੋਂ ਸਸਤਾ ਖਰੀਦ ਲੈਂਦੇ ਨੇ, ਠੀਕ ਹੈ।
ਹਾਂ। ਸਸਤਾ ਲੈ ਲੈਂਦੇ ਨੇ। ਹਾਂਜੀ।
ਬਲੈਂਕਟ ਹਮੇਸ਼ਾ ਹੀ ਆਪਣੇ ਕਾਟਨ ਦਾ, ਵੂਲਨ ਦਾ ਲੈਣਾ ਚਾਹੀਦਾ, ਵਧੀਆ ਚ ਲੈਣਾ ਚਾਹੀਦਾ, ਠੀਕ ਹੈ।
ਵਧੀਆ 'ਚ ਲੈਣਾ ਚਾਹੀਦਾ। ਹਾਂਜੀ।
ਦੂਜਾ, ਜੇ ਤੁਹਾਨੂੰ ਉਹ ਮਹਿੰਗਾ ਲੱਗਦਾ, ਇੱਕ ਨਾ ਉੱਥੇ ਆਰਮੀ ਸਟੋਰ ਹੁੰਦਾ ਜੀ।
ਹਾਂਜੀ।
ਆਰਮੀ ਸਟੋਰ ਦੇ ਉੱਤੇ ਬੜੀ ਸੇਲ ਲੱਗਦੀ ਹੈ ਬਲੈਂਕਟਾਂ ਦੀ, ਤੇ ਆਰਮੀ ਦੇ ਜਿਹੜੇ ਉਹ ਬਲੈਂਕਟ ਨੇ, ਸਨੋ 'ਚ ਵਰਤਣ ਵਾਲੀਆਂ ਚੀਜ਼ਾਂ ਨੇ, ਉੱਥੋਂ ਸਾਨੂੰ ਮਿਲ ਜਾਂਦੀਆਂ ਨੇ ਸਸਤੇ ਰੇਟ 'ਤੇ, ਠੀਕ ਹੈ ਨਾ, ਉੱਥੋਂ ਲੈਣਾ ਚਾਹੀਦਾ, ਠੀਕ ਹੈ।
ਮਿਲ ਜਾਂਦੀਆਂ ਨੇ, ਸਸਤੇ ਰੇਟ 'ਤੇ ਮਿਲ ਜਾਂਦੀਆਂ ਨੇ।
ਤੇ ਬਲੈਂਕਟ ਜਿਹੜਾ ਕਿ ਸਨੋ ਸਟਾਰਮ ਦੇ ਵਿੱਚ -30 40 ਤੱਕ ਤੁਹਾਨੂੰ ਬਚਾ ਸਕੇ, ਉਹ 'ਤੇ ਲਿਖਿਆ ਹੁੰਦਾ, ਠੀਕ ਹੈ।
ਠੀਕ ਹੈ। ਬਚਾ ਸਕੇ। ਹਾਂ।
ਦੂਸਰਾ, ਤੁਹਾਡੇ ਕੋਲ ਇੱਕ ਬੂਟ, ਜਰਾਬਾਂ, ਬੂਟ ਜ਼ਰੂਰ ਇੱਕ ਹੋਰ ਹੋਣੇ ਚਾਹੀਦੇ ਨੇ, ਤਾਂ ਐਕਸਟਰਾ ਚਾਹੀਦੇ ਨੇ, ਤਾਂ ਕਿ ਗੱਡੀ ਦੀ ਟੈਂਕ ਦੇ ਵਿੱਚ ਜਦੋਂ ਕਿਤੇ ਸਨੋ ਤੁਸੀਂ ਗੱਡੀ ਕੱਢਦੇ ਤਾਂ ਤੁਹਾਡੇ ਬੂਟ ਗਿੱਲੇ ਹੋ ਗਏ, ਤਾਂ ਤੁਸੀਂ ਦੇਖੀ ਜਿਹੜੇ ਬੱਚੇ ਰਹਿੰਦੇ ਨੇ ਉੱਥੇ ਸਨੋ ਦੇ ਵਿੱਚ, ਉਹਨਾਂ ਨੂੰ ਪਤਾ ਵੀ ਕਿੰਨੀ ਕੁ ਠੰਡ ਹੁੰਦੀ ਹੈ।
ਐਕਸਟਰਾ ਚਾਹੀਦੇ ਨੇ। ਗਿੱਲੇ ਵਗੈਰਾ ਹੋ ਗਿਆ। ਹਾਂਜੀ।
ਇੱਕ ਜਸਤਾਨਿਆਂ ਦਾ ਜੋੜਾ, ਠੀਕ ਹੈ।
ਸਹੀ ਹੈ।
ਦੂਜੀ ਅਸੀਂ ਜਿਹੜੀ ਚੀਜ਼ ਸਾਡੇ ਕੋਲ ਚਾਹੀਦੀ ਹੈ ਜੱਗੀ ਜੀ, ਉਹ ਚਾਹੀਦਾ ਪਾਣੀ
ਹਾਂਜੀ।
ਦੀਆਂ ਦੋ ਬੋਤਲਾਂ। ਜਦੋਂ ਅਸੀਂ ਗੱਡੀ 'ਚ ਬੈਠੇ ਹਾਂ, ਗੱਡੀ ਸਾਡੀ 'ਤੇ ਸਾਡੇ ਕੋਲ ਤੇਲ ਵੀ ਹੈਗਾ, ਗੱਡੀ ਸਾਡੀ ਸਟਾਰਟ ਵੀ ਹੈ, ਠੀਕ ਹੈ, ਤੇ ਉਸ ਟਾਈਮ ਇੱਕ ਬੜੀ ਪ੍ਰੋਬਲਮ ਆਉਂਦੀ ਹੈ, ਤੁਹਾਡਾ ਫੋਨ ਕਈ ਵਾਰੀ ਕੰਮ ਕਰਨਾ ਛੱਡ ਜਾਂਦਾ ਜਾਂ ਨੈਟਵਰਕ ਸਨੋ ਸਟਾਰਮ ਦੇ ਕਰਕੇ ਕੰਮ ਕਰਨਾ ਛੱਡ ਜਾਂਦਾ, ਤੇ ਉੱਥੇ ਤੁਹਾਨੂੰ ਜਦੋਂ ਗੱਡੀ 'ਚ ਹੈ ਤਾਂ ਸਭ ਤੋਂ ਵੱਧ ਤੁਸੀਂ ਪਾਣੀ ਦਾ ਪੰਗਾ ਪੈਂਦਾ, ਠੀਕ ਹੈ।
ਹੂੰ। ਬੰਦ ਹੋ ਜਾਂਦਾ। ਹੂੰ।
ਪਾਣੀ ਤੁਹਾਨੂੰ ਬਚਾਉਂਦਾ, ਪਰ ਅਸੀਂ ਉੱਥੇ ਪਲਾਸਟਿਕ ਦੀ ਬੋਤਲ ਰੱਖ ਲੈਂਦੇ ਹਾਂ, ਠੀਕ ਹੈ, ਜਾਂ ਫਿਰ ਪਾਣੀ ਅਸੀਂ ਕਿਸੇ ਹੋਰ ਸਟੀਲ ਦੀ ਬੋਤਲ 'ਚ ਰੱਖ ਲੈਂਦੇ ਹਾਂ।
ਬਚਾਉਂਦਾ। ਹੂੰ।
ਜਦੋਂ ਤੁਹਾਡੀ ਉੱਥੇ ਇੰਨੀ ਬਰਫ਼ ਆ, ਇੰਨਾ ਠੰਡ ਹੈ, ਪਾਣੀ ਕਈ ਵਾਰੀ ਅਸੀਂ ਬਰਫ਼ ਨੂੰ ਪੀਣਾ ਚਾਹੁੰਦੇ ਹਾਂ ਵੀ ਪਾਣੀ ਨੂੰ ਬਰਫ਼ ਨੂੰ ਪੀ ਲਾਂ।
ਹੂੰ।
ਜਦੋਂ ਅਸੀਂ ਬਰਫ਼ ਵਾਲਾ ਪਾਣੀ ਜਾਂ ਜੰਮਿਆ ਹੋਇਆ ਪਾਣੀ ਨੂੰ ਚੂਸਦੇ ਹਾਂ, ਤਾਂ ਜਿਹੜੀ ਸਾਡੀ ਐਨਰਜੀ ਹੈ ਨਾ ਅੰਦਰ, ਉਹਨੂੰ ਦੁੱਗਣਾ ਕੰਮ ਕਰਨਾ ਪੈਂਦਾ, ਟੈਂਪਰੇਚਰ ਸਾਡਾ ਡਾਊਨ ਹੋ ਜਾਂਦਾ ਉਹਦੇ ਨਾਲ, ਠੀਕ ਹੈ।
ਹੂੰ। ਹੂੰ। ਡਾਊਨ ਹੋ ਜਾਊਗਾ, ਹਾਂਜੀ। ਹਾਂ।
ਤਾਂ ਜਿਹੜੇ ਸਾਡੇ ਜੇ ਅਸੀਂ 20 ਮਿੰਟ 'ਚ ਸਾਨੂੰ ਕੋਈ ਪ੍ਰੋਬਲਮ ਆਉਣੀ ਹੈ ਤਾਂ ਸਾਨੂੰ ਉਹਦੇ ਨਾਲ 5-10 ਮਿੰਟਾਂ 'ਚ ਆ ਜਾਊ।
ਆ ਜੂਗੀ, ਹਾਂਜੀ।
ਇਸ ਲਈ ਇੱਕ ਕਨੇਡਾ ਦੇ ਵਿੱਚ ਆਮ ਧਾਰਨਾ ਹੈ ਕਿ ਉਹ ਆਪਣੇ ਗੋਰੇ ਤਾਂ ਆਪਣੇ ਆਪਦੇ ਜਵਾਕਾਂ ਨੂੰ ਇਹ ਸਾਰੀ ਚੀਜ਼ ਦੱਸਦੇ ਨੇ ਵੀ ਕਾਰ ਦੇ ਵਿੱਚ ਇੱਕ ਮੱਗ ਰੱਖੋ ਸਟੀਲ ਦਾ, ਤੇ 2-3 ਰੱਖੋ ਮੋਮਬੱਤੀਆਂ ਤੇ ਮਾਚਿਸ, ਇਹ ਡਿੱਗੀ ਦੇ ਵਿੱਚ ਆਪਣੀ ਕਿੱਟ ਬਣਾ ਕੇ ਰੱਖੋ ਵੀ ਜਦੋਂ ਕਦੇ ਤੁਸੀਂ ਐਸੇ ਅਚਨਚੇਤ ਥਾਂ ਦੇ ਵਿੱਚ ਫਸ ਗਏ ਤਾਂ ਮੋਮਬੱਤੀ ਦੇ ਨਾਲ ਪਾਣੀ ਨੂੰ ਜਿਹੜਾ ਸਨੋ ਨੂੰ ਪਾ ਕੇ ਪਾਣੀ ਨੂੰ ਗਰਮ ਕਰ ਲਵੋ, ਠੀਕ ਹੈ।
ਦੱਸਦੇ ਨੇ, ਹਾਂ। ਹੂੰ। ਸਟੀਲ। ਹੂੰ। ਹੂੰ। ਗਰਮ ਕਰ ਲਓ।
ਤਾਂ ਜਾਂ ਫਿਰ ਉਹ ਜਿਹੜੀ ਮੋਮਬੱਤੀ ਹੈ ਉਹ ਤੁਹਾਡੀ, ਜੇ ਤੁਹਾਡਾ ਇੰਜਣ ਬੰਦ ਹੋ ਗਿਆ ਤਾਂ ਤੁਹਾਨੂੰ ਸਵੇਰ ਤੱਕ, ਜੇ ਰਾਤ ਦਾ ਸਮਾਂ ਤਾਂ ਸਵੇਰ ਤੱਕ ਲੈ ਜੂਗੀ ਹੀਟ ਦੇ ਨਾਲ। ਮੋਮਬੱਤੀ ਨੂੰ ਵੀ ਸਾਨੂੰ ਇਸ ਤਰ੍ਹਾਂ ਦੇ ਢੰਗ ਨਾਲ ਰੱਖਣਾ ਪੈਂਦਾ ਕਿ ਸਾਨੂੰ ਮਾਮੂਲੀ ਜੀ ਅਸੀਂ ਕਾਰ ਦੇ ਸ਼ੀਸ਼ੇ ਦੇ ਵਿੱਚੋਂ ਵੀ ਉਹਦਾ ਧੂੰਆਂ ਬਾਹਰ ਨਿਕਲ, ਠੀਕ ਹੈ, ਤਾਂ ਕਿ ਉਹਦਾ ਧੂੰਏ ਦੇ ਨਾਲ ਹੀ ਨਾ ਅਸੀਂ ਬੇਹੋਸ਼ ਹੋ ਜਾਈਏ।
ਹੂੰ। ਬਾਹਰ ਨਿਕਲ ਜਾਏ। ਹੂੰ।
ਅਤੇ ਇੱਕ ਹੋਰ ਚੀਜ਼ ਦੀ ਉਸ ਸਮੇਂ ਲੋੜ ਪੈਂਦੀ ਆ ਸਾਨੂੰ, ਉਹ ਹੁੰਦੀ ਆ ਇੱਕ ਫਲੈਸ਼ ਲਾਈਟ।
ਹੂੰ।
ਇੱਕ ਐਮਰਜੈਂਸੀ ਉੱਥੇ ਕੈਨੇਡੀਅਨ ਟਾਇਰ 'ਚੋਂ ਜਾਂ ਹੋਰ ਹਾਰਡਵੇਅਰ ਸਟੋਰਾਂ ਦੇ ਵਿੱਚੋਂ ਨਾ ਐਮਰਜੈਂਸੀ ਲੈਂਪ ਮਿਲੇ, ਆਮ ਅਸੀਂ ਟਾਰਚ ਰੱਖਦੇ ਹਾਂ।
ਹੂੰ।
ਉਹ ਟਾਰਚ ਨੂੰ ਤੁਸੀਂ ਆਪਣੀ ਗੱਡੀ ਦੇ ਉੱਤੇ ਜਿਹੜਾ ਐਂਟੀਨਾ ਹੁੰਦਾ ਉੱਥੇ ਉਹਨੂੰ ਟੰਗ ਦਿਓ, ਜੇ ਤੁਸੀਂ ਕਿਤੇ ਫਸ ਗਏ ਉਹ ਫਲੈਸ਼ ਕਰਦਾ, ਤਾਂ ਕਿ ਜੇ ਕੋਈ ਉੱਤੇ ਜੀ ਹੈਲੀਕਾਪਟਰ ਲੰਘਦਾ ਜਾਂ ਕਿਸੇ ਨਾਲ ਸੈਟਾਲਾਈਟ ਦੇ ਨਾਲ ਕਿਤੇ ਤੁਹਾਨੂੰ ਲੱਭਣ ਦੀ ਕੋਈ ਦੇਖਦੇ ਨੇ ਉਹ, ਤਾਂ ਉਹਦੇ ਨਾਲ ਉਹ ਫਲੈਸ਼ ਲਾਈਟ ਦੇ ਨਾਲ ਤੁਹਾਨੂੰ ਉਹ ਤੁਸੀਂ ਦਿਖ ਜਾਂਦੇ ਹੋ।
ਹੂੰ। ਹੂੰ। ਚੈੱਕ ਦੇਖ ਜਾਂਦੇ ਉਹਨਾਂ ਨੂੰ।
ਹਾਂ, ਕਈ ਵਾਰੀ ਇਹ ਹੁੰਦਾ ਜੀ ਜੱਗੀ ਜੀ ਵੀ ਜਦੋਂ ਸਨੋ ਸਟਾਰਮ ਹੁੰਦਾ ਤਾਂ ਜਿਹੜੇ ਸਨੋ ਵਾਲੇ ਟਰੱਕ ਨੇ, ਤੁਹਾਡੀ ਕਾਰ ਦੇ ਉੱਤੇ ਇੰਨੀ ਸਨੋ ਪੈ ਗਈ ਉਹਨਾਂ ਨੂੰ ਦੀਂਦੇ ਨਹੀਂ।
ਹੂੰ। ਦੀਂਦੇ ਨਹੀਂ ਹੈਗੇ।
ਉਹ ਸਨੋ ਤਿੰਨ ਚਾਰ ਟਰੱਕ ਆਉਂਦੇ ਨੇ ਬੜੀ ਸਪੀਡ ਦੇ ਵਿੱਚ, ਮੂਹਰੇ ਤੁਹਾਡੀ ਗੱਡੀ ਖੜ੍ਹੀ ਹੁੰਦੀ ਹੈ ਅਤੇ ਉਹ ਜੇ ਲੈਂਪ ਉੱਤੇ ਫਲੈਸ਼ ਕਰੂਗਾ, ਗੱਡੀ ਤੁਹਾਡੀ ਬੰਦ ਹੋ ਗਈ, ਲਾਈਟਾਂ ਤੁਹਾਡੀਆਂ ਨਹੀਂ ਚੱਲਦੀਆਂ, ਤਾਂ ਜਿਹੜੀ ਉਹ ਫਲੈਸ਼ ਲਾਈਟ ਆ ਤੁਹਾਨੂੰ ਦਿਖਾਊਗੀ।
ਹੂੰ। ਦੱਸੂਗੀ ਉਹਨਾਂ ਨੂੰ।
ਹਾਂ, ਨਹੀਂ ਉਹ ਤੁਹਾਡੇ ਵਿੱਚ ਟੱਕਰ ਮਾਰ ਦੂ।
ਟੱਕਰ ਮਾਰ ਦੇਣਗੇ।
ਅਤੇ ਦੇਖੋ, ਜਦੋਂ ਅਸੀਂ ਬਰਫ਼ਾਂ ਦੇ ਵਿੱਚ ਰਹਿਣਾ ਤਾਂ ਸਾਨੂੰ ਬਰਫ਼ਾਂ ਦੇ ਵਿੱਚ ਆਉਣ ਵਾਲੀ ਐਮਰਜੈਂਸੀ ਦਾ ਪੂਰਾ ਧਿਆਨ ਰੱਖਣਾ ਪੈਂਦਾ।
ਧਿਆਨ ਰੱਖਣਾ ਪਊਗਾ, ਹਾਂਜੀ।
ਫਰੋਸ ਬਾਈਟ ਜਿਹਨੂੰ ਕਹਿੰਦੇ ਆ ਜੀ, ਉਹ ਫਰੋਸ ਬਾਈਟ ਇੱਕ ਇੰਨੀ ਖਤਰਨਾਕ ਚੀਜ਼ ਆ ਬਰਫ਼ ਦੇ ਵਿੱਚ। ਜਦੋਂ ਅਸੀਂ ਬਰਫ਼ ਦੇ ਵਿੱਚ ਹੁੰਦੇ ਹਾਂ ਤਾਂ ਕੁਛ ਹੀ ਸਮੇਂ ਦੇ ਵਿੱਚ ਜਿਹੜੇ ਸਾਡੇ ਹੱਥ ਪੈਰ ਨੇ ਉਹ ਸੁੰਗੜ ਜਾਂਦੇ ਨੇ, ਉਹ ਮੁੜ ਕੇ ਡੈੱਡ ਹੋ ਜਾਂਦੇ ਨੇ, ਠੀਕ ਹੈ, ਓਕੇ।
ਸੁੰਗੜ ਡੈਡ ਹੋ ਜਾਂਦੇ ਨੇ। ਸਹੀ ਗੱਲ ਆ।
ਅਤੇ ਇਹ ਚੀਜ਼ ਨੂੰ ਧਿਆਨ 'ਚ ਰੱਖਣਾ ਚਾਹੀਦਾ।
ਹਾਂ, ਇਹ ਗੱਲਾਂ ਬਹੁਤ ਜ਼ਰੂਰੀ ਨੇ।
ਹਾਂਜੀ,
ਜਿਹੜੇ ਬੰਦੇ ਸਨੋ ਦੇ ਵਿੱਚ ਰਹਿ ਰਹੇ ਨੇ, ਜੋ ਬੱਚੇ ਰਹਿ ਰਹੇ ਨੇ, ਨਵੇਂ ਜਾਂਦੇ ਨੇ, ਨਹੀਂ ਪਤਾ, ਗੱਡੀ ਲੈ ਲਈ, ਕਈ ਵਾਰੀ ਅਣਜਾਣੇ ਦੇ ਰਸਤਿਆਂ 'ਚ ਚਲੇ ਜਾਂਦੇ ਨੇ, ਸਨੋ ਜ਼ਿਆਦਾ ਹੋ ਗਈ ਤਾਂ ਆਪਣੇ ਕੋਲ ਕੋਈ ਸਾਧਨ ਨਹੀਂ, ਤਾਂ ਆਪਾਂ ਬਹੁਤ ਮੁਸ਼ਕਲ ਦੇ ਵਿੱਚ ਆ ਸਕਦੇ ਹਾਂ।
ਸਨੋ, ਹਾਂਜੀ ਹਾਂਜੀ
ਇਹ ਬਹੁਤ ਜ਼ਰੂਰੀ ਗੱਲਾਂ ਨੇ,
ਹਾਂਜੀ, ਬਹੁਤ ਜ਼ਰੂਰੀ ਗੱਲਾਂ ਨੇ ਜਿਹੜੀਆਂ ਕਿ ਕਾਰ ਦੇ ਵਿੱਚ ਹੋਣੀਆਂ ਚਾਹੀਦੀਆਂ।
ਹੋਣੀਆਂ ਚਾਹੀਦੀਆਂ ਨੇ।
ਅਤੇ ਖੁਦ ਵੀ ਬੱਚੇ ਦੇਖੋ, ਇਹ ਚੀਜ਼, ਇਹ ਜਿਹੜੀ ਆਪਾਂ ਗੱਲ ਕਰਦੇ ਹਾਂ, ਆਪਾਂ ਹਜੇ ਅੱਧੀ ਨੌਲੇਜ ਵਾਲੀ ਗੱਲ ਕਰਦੇ ਹਾਂ।
ਹੂੰ। ਹੂੰ।
ਜਦੋਂ ਅਸੀਂ ਇਸ ਵੀ ਸਨੋ ਦੇ ਵਿੱਚ ਅਸੀਂ ਕਿਸ ਤਰੀਕੇ ਨਾਲ ਐਮਰਜੈਂਸੀ ਕਿੱਟ ਰੱਖਣੀ ਹੈ, ਉਹ ਚੀਜ਼ਾਂ ਅੱਜ ਕੱਲ੍ਹ ਨੈੱਟ ਦੇ ਉੱਤੇ ਬਥੇਰੀਆਂ ਪਈਆਂ ਨੇ, ਠੀਕ ਹੈ।
ਹੂੰ।
ਅਤੇ ਤੁਸੀਂ ਖੁਦ ਆਪ ਦੇਖੋ ਅਤੇ ਹਾਂ ਚੈੱਕ ਕਰ ਲਓ, ਤਾਂ ਉਹਨਾਂ ਤੋਂ ਤੁਹਾਨੂੰ ਬਹੁਤ ਨੌਲੇਜ ਮਿਲ ਜੂਗੀ ਕਿ ਅਸੀਂ ਕਿਹੜੀਆਂ ਕਿਹੜੀਆਂ ਚੀਜ਼ਾਂ ਆਪਦੇ ਨਾਲ ਰੱਖਣਾ, ਕਿਉਂਕਿ ਬਹੁਤ ਜ਼ਿਆਦਾ ਮੌਤਾਂ ਹੁੰਦੀਆਂ ਨੇ ਸਨੋ ਸਟੋਰਮ ਦੇ ਵਿੱਚ, ਠੀਕ ਹੈ।
ਹਾਂ, ਚੈੱਕ ਕਰ ਲਓ। ਰੱਖ
ਅਤੇ ਉਹਦੇ ਨਾਲ ਸਨੋ ਦੇ ਵਿੱਚ ਗੱਡੀ ਚਲਾਉਣ ਬਾਰੇ ਵੀ ਸਾਰੀ ਜਾਣਕਾਰੀ ਤੁਹਾਨੂੰ ਮਿਲ ਜੇਗੀ।
ਮਿਲ ਜੂਗੀ ਅਤੇ ਬਹੁਤ ਵਧੀਆ ਜਾਣਕਾਰੀ ਹੈ ਜੀ, ਬਹੁਤ ਧੰਨਵਾਦ।
ਹਾਂਜੀ ਹਾਂਜੀ ਹਾਂਜੀ, ਅਤੇ ਇਹ ਚੀਜ਼ ਨੂੰ ਸਾਰੇ ਆਪਣੇ ਬੱਚਿਆਂ ਦੇ ਨਾਲ ਮਾਂ ਬਾਪ ਨੂੰ ਸ਼ੇਅਰ ਕਰਨੀ ਚਾਹੀਦੀ।
ਸ਼ੇਅਰ ਕਰਨੀ ਚਾਹੀਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਚੰਗਾ ਜੀ ਜੱਗੀ ਜੀ।
ਹਾਂ। ਸਤਿ ਸ਼੍ਰੀ ਅਕਾਲ ਜੀ।